ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਟੇ ਤੇ ਗੁੜ ਦੀਆਂ ਮਿੱਠੀਆਂ ਰੋਟੀਆਂ, ਜਿਹਦੇ ਵਾਸਤੇ ਆਪਾਂ ਇੱਕ ਕੌਲੀ ਆਪਾਂ ਗੁੜ ਦੀ ਲਿੱਤੀ ਹੈ। ਗੁੜ ਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਹੈ। ਕੱਟ ਕੇ ਇਹਨੂੰ ਹੁਣ ਆਪਾਂ ਡੋਂਗੇ ਦੇ ਵਿੱਚ ਪਾ ਦਾਂਗੇ। ਇੱਕ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਇੱਕ ਕੌਲੀ ਗੁੜ ਦੇ ਵਿੱਚ ਆਪਾਂ ਦੋ ਕੌਲੀ ਆਪਾਂ ਆਟੇ ਦੀ ਪਾਵਾਂਗੇ। ਦੇਖੋ ਜੀ, ਇਹ ਰੋਟੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਬਣਦੀ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਗੁੜ ਨੂੰ ਹੁਣ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ। ਗੁੜ ਆਪਣਾ ਖੁਰ ਜਾਵੇਗਾ, ਫਿਰ ਆਪਾਂ ਮਿੱਠੀ ਰੋਟੀ ਦਾ ਆਟਾ ਤਿਆਰ ਕਰਾਂਗੇ। ਗੁੜ ਆਪਣਾ ਦੇਖੋ ਜੀ ਵੀਹ ਮਿੰਟ ਹੋ ਚੁੱਕਿਆ ਹੈ, ਗੁੜ ਘੋਲ ਚੁੱਕਾ ਹੈ। ਗੁੜ ਨੂੰ ਹੁਣ ਆਪਾਂ ਛਾਣ ਲੈਂਦੇ ਹਾਂ। ਆਹ ਦੇਖੋ, ਗੁੜ ਨੂੰ ਆਪਾਂ ਛਾਣ ਲਿੱਤਾ। ਆਹ ਦੇਖੋ, ਹੁਣ ਆਪਾਂ ਪਾਵਾਂਗੇ ਆਟਾ। ਆਟਾ ਆਪਾਂ ਪਹਿਲਾਂ ਆਪਾਂ ਛਾਣ ਕੇ ਕੋਲ ਰੱਖਿਆ ਹੈ। ਹੁਣ ਆਪਾਂ ਪਾਵਾਂਗੇ ਆਟਾ। ਦੋ ਕੌਲੀ ਆਪਾਂ ਆਟੇ ਦੀ ਪਾਵਾਂਗੇ। ਆਪਾਂ ਇੱਕ ਕੌਲੀ ਆਪਾਂ ਗੁੜ ਦੀ ਪਾਈ ਸੀ, ਦੋ ਕੌਲੀ ਆਟੇ ਦੀ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸੌਂਫ। ਸੌਂਫ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਆਪਾਂ ਇਹਦੇ ਵਿੱਚ ਦੋ ਚਮਚ ਆਪਾਂ ਸੌਂਫ ਦੇ ਪਾਵਾਂਗੇ। ਹੁਣ ਆਪਾਂ ਪਾਵਾਂਗੇ ਘਿਓ। ਅੱਧੀ ਕੌਲੀ ਆਪਾਂ ਘਿਓ ਦੀ ਪਾਈ ਹੈ ਦੇਸੀ ਘਿਓ। ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਮਲ ਲਵਾਂਗੇ। ਘਿਓ ਨੂੰ ਆਪਾਂ ਆਟੇ ਦੇ ਵਿੱਚ ਮਿਕਸ ਕਰ ਲਿੱਤਾ ਹੈ। ਆਹ ਦੇਖੋ, ਆ ਘਿਓ ਆਪਣਾ ਪੂਰਾ ਆਟੇ ਦੇ ਵਿੱਚ। ਹੁਣ ਆਪਾਂ ਇਹਦੇ ਨਾਲ ਜਿਹੜਾ ਗੁੜ ਵਾਲਾ ਪਾਣੀ ਹੈ, ਉਹਦੇ ਨਾਲ ਆਪਾਂ ਆਟਾ ਗੁੰਨ ਲਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਆਟਾ ਆਪਾਂ ਜ਼ਿਆਦਾ ਪਤਲਾ ਵੀ ਨਹੀਂ ਕਰਨਾ, ਜ਼ਿਆਦਾ ਸਖਤ ਵੀ ਨਹੀਂ ਕਰਨਾ। ਨਾਰਮਲ ਜਿਹਾ ਆਪਾਂ ਆਟੇ ਨੂੰ ਆਪਾਂ ਰੱਖਾਂਗੇ। ਆਟਾ ਆਪਾਂ ਗੁੰਨ ਲਿੱਤਾ ਹੈ। ਆਟੇ ਨੂੰ ਹੁਣ ਆਪਾਂ ਦਸ ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖ ਦਿੰਦੇ ਹਾਂ। ਉੱਪਰੋਂ ਆਪਾਂ ਗਿੱਲਾ ਕੱਪੜਾ ਦੇ ਦਿੰਦੇ ਹਾਂ। ਆਹ ਦੇਖੋ, ਦਸ ਮਿੰਟ ਹੋ ਚੁੱਕੇ ਆ। ਹੁਣ ਆਪਾਂ ਰੋਟੀ ਤਿਆਰ ਕਰ ਲੈਂਦੇ।
ਆਪਾਂ ਆਪਣੀ ਲੋੜ ਅਨੁਸਾਰ ਲੋਈਆਂ ਤਿਆਰ ਕਰਕੇ ਆਪਣੇ ਲੋੜ ਅਨੁਸਾਰ ਆਪਾਂ ਜਿੰਨੀ ਆਪਾਂ ਛੋਟੀ ਵੱਡੀ ਰੱਖਣੀ ਹੈ ਆਪਾਂ ਰੋਟੀ ਤਿਆਰ ਕਰ ਲਾਂਗੇ। ਪੇੜੇ ਆਪਾਂ ਕਰ ਲਿੱਤੇ, ਹੁਣ ਆਪਾਂ ਰੋਟੀ ਵੇਲ ਲੈਂਦੇ। ਸਲੈਬ ਨੂੰ ਪਹਿਲਾਂ ਸਾਫ਼ ਕਰ ਲਿਆ ਸੀ, ਨੀਚੇ ਆਪਾਂ ਲਾ ਲਿਆ ਘਿਓ। ਘਿਓ ਲਗਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਸੁੱਕਾ ਆਟਾ ਨਹੀਂ ਲਗਾਉਣਾ ਆਪਾਂ। ਹੁਣ ਆਪਾਂ ਵੇਲਣ ਨਾਲ ਆਪਾਂ ਰੋਟੀ ਵੇਲ ਲਾਂਗੇ। ਦੇਖੋ ਜੀ, ਇਹ ਮਾਤਾ ਸ਼ੀਤਲਾ ਦਾ ਮੰਦਿਰ, ਅਸ਼ਟਮੀ ਵਾਲੇ ਦਿਨ ਮਿੱਠੀ ਰੋਟੀ ਵੀ ਆਪਾਂ ਚੜਾਉਂਦੇ ਹਾਂ ਪ੍ਰਸ਼ਾਦ, ਉਹਦੇ ਵਾਸਤੇ ਆਪਾਂ ਸਪੈਸ਼ਲ ਆਪਾਂ ਬਣਾ ਰਹੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਆਪਾਂ ਵੇਲ ਲਵਾਂਗੇ। ਹੁਣ ਆਪਾਂ ਦੂਸਰੀ ਰੋਟੀ ਵੇਲਾਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਆਪਾਂ ਘਿਓ ਲਾ ਕੇ ਆਪਾਂ ਵੇਲ ਲਵਾਂਗੇ। ਦੇਖੋ ਜੀ, ਇਹ ਰੋਟੀ ਜਿਹੜੀ ਹੁੰਦੀ ਹੈ ਮਿੱਠੀ ਰੋਟੀ ਗੁੜ ਦੇ ਆਟੇ ਦੀ, ਇਹ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ। ਜਿਹੜੀ ਆਪਾਂ ਸਿੰਪਲ ਫੁਲਕਾ ਆਪਾਂ ਬਣਾਉਂਦੇ ਹਾਂ, ਰੋਟੀ ਤਿਆਰ ਕਰਨੇ ਆ, ਉਹ ਥੋੜ੍ਹੀ ਜਿਹੀ ਪਤਲੀ ਹੁੰਦੀ ਹੈ। ਇਹ ਰੋਟੀ ਥੋੜ੍ਹੀ ਜਿਹੀ ਆਪਾਂ ਮੋਟੀ ਰੱਖਾਂਗੇ, ਕਿਉਂਕਿ ਫਿਰ ਰੋਟੀ ਇਹ ਸੁੱਕਦੀ ਨਹੀਂ। ਆ ਦੇਖੋ ਜੀ, ਰੋਟੀ ਆਪਾਂ ਵੇਲ ਲਿੱਤੀ ਹੈ। ਉਧਰ ਆਪਾਂ ਗੈਸ ਤੇ ਆਪਾਂ ਤਵਾ ਰੱਖ ਦਿੱਤਾ ਹੈ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਗਾਵਾਂਗੇ ਆਪਾਂ ਘਿਓ। ਘਿਓ ਆਪਾਂ ਦੇਸੀ ਵਰਤਦੇ ਪਏ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਰੋਟੀ। ਰੋਟੀ ਤੇ ਆਪਾਂ ਸਾਈਡ ਚੇਂਜ ਕਰ ਦਿੱਤੀ ਹੈ। ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਵੀ ਆਪਾਂ ਥੋੜ੍ਹਾ ਘਿਓ ਲਗਾ ਦਾਂਗੇ। ਇਹ ਬਿਨਾਂ ਘਿਓ ਤੋਂ ਵੀ ਬਣਾਉਣੀ ਹੋਣ ਤਾਂ ਆਪਾਂ ਬਣਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਤਵੇ ਦੇ ਉੱਪਰ ਘਿਓ ਲਗਾਉਣਾ। ਆਹ ਦੇਖੋ ਜੀ, ਰੋਟੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਰਹੀ ਹੈ, ਮਿੱਠੀ ਰੋਟੀ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ, ਨਾਲ ਆਪਾਂ ਇੱਕ ਰੋਟੀ ਹੋਰ ਪਾ ਦਿੰਦੇ ਹਾਂ। ਆਹ ਦੇਖੋ, ਇਹਦੇ ਨਾਲ ਤਵਾ ਆਪਣਾ ਵੱਡਾ ਹੈ। ਆਹ ਦੇਖੋ, ਦੇਖੋ ਆਹ ਦੇਖੋ ਜੀ, ਆਪਣੀ ਇੱਕ ਰੋਟੀ ਬਣ ਕੇ ਆਪਣੀ ਤਿਆਰ ਹੈ। ਆਹ ਦੇਖੋ, ਹੁਣ ਆਪਾਂ ਦੂਸਰੀ ਰੋਟੀ ਤੇ ਆਪਾਂ ਸਾਈਡਾਂ ਚੇਂਜ ਕਰ ਦਿੰਦੇ ਹਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਰੋਟੀ ਤਿਆਰ ਹੁੰਦੀ ਪਈ ਹੈ ਗੁੜ ਦੇ ਆਟੇ ਦੀ।
ਲਓ ਜੀ, ਰੋਟੀਆਂ ਬਣ ਕੇ ਆਪਣੀਆਂ ਤਿਆਰ ਹੈ। ਆਹ ਦੇਖੋ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਦੇਖੋ ਜੀ, ਮਿੱਠੀ ਰੋਟੀ ਬਣ ਕੇ ਆਪਣੀ ਤਿਆਰ ਹੈ। ਦੇਖੋ, ਅਸ਼ਟਮੀ ਤੇ ਆਪਾਂ ਰੋਟੀ ਆਪਾਂ ਬਣਾ ਕੇ ਆਪਾਂ ਮੰਦਿਰ 'ਚ ਆਪਾਂ ਪੂਜਦੇ ਹਾਂ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਹ ਦੇਖੋ, ਮੱਖਣ ਦੇ ਨਾਲ ਮਿੱਠੀ ਰੋਟੀ ਖਾਈਏ ਗੁੜ ਵਾਲੀ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਆਹ ਦੇਖੋ, ਦੇਖੋ ਜੀ, ਆਪਣੇ ਤੇ ਡਿਪੈਂਡ ਹੈ, ਚਾਹੇ ਤੁਸੀਂ ਮੋਟੀ ਰੱਖ ਲਓ, ਚਾਹੇ ਤੁਸੀਂ ਪਤਲੀ ਰੱਖ ਲਓ। ਵੈਸੇ ਥੋੜੀ ਜਿਹੀ ਮੋਟੀ ਹੋਏ ਤਾਂ ਰੋਟੀ ਵਧੀਆ ਹੁੰਦੀ ਹੈ ਜ਼ਿਆਦਾ। ਆਹ ਦੇਖੋ, ਮਿੱਠੀ ਰੋਟੀ ਬਣ ਕੇ ਆਪਣੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।